ਦੀ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਪੰਜਾਬ ਪੱਖੀ ਫੈਸਲੇ ਲੈ ਗਏ ਕਾਫੀ ਅਰਸੇ ਤੋਂ ਲੰਬੇ ਪੈਂਡਿੰਗ ਪੈ ਜਿਹੜੇ ਫੈਸਲੇ ਅੱਜ ਉਹ ਲੈ ਗਏ ਨੇਗੇ ਸਭ ਤੋਂ ਪਹਿਲਾਂ ਬਹੁਤ ਹੀ ਕਾਫੀ ਅਰਸੇ ਤੱਕ ਮੈਟਰ ਜਿਹੜਾ ਪੈਂਡਿੰਗ ਪਿਆ ਸੀਗਾ ਕਿ ਜਿਹੜਾ ਸਾਡਾ ਮੈਡੀਕਲ ਟੀਚਿੰਗ ਫੈਕਲਟੀ ਦਾ ਸਟਾਫ ਆ ਪੰਜਾਬ ਦੇ ਅੰਦਰ ਮੈਡੀਕਲ ਟੀਚਿੰਗ ਫੈਕਲਟੀ ਦਾ ਜਿਹੜਾ ਸਾਫ ਆ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ ਮੈਡੀਕਲ ਕਾਲਜਾਂ ਦੇ ਅੰਦਰ ਜਿਹੜੇ ਸਾਡੇ ਐਮਬੀਬੀਐਸ ਦੇ ਬੱਚਿਆਂ ਨੂੰ ਜਿਹੜੇ ਸਾਡੇ ਐਮਡੀ ਦੇ ਬੱਚਿਆਂ ਨੂੰ ਪੜ੍ਹਾਉਦੇ ਨੇਗੇ ਉਹਨਾਂ ਦੀ ਉਮਰ ਜਿਹੜੀ ਆ ਉਹਨਾਂ ਦੀ ਰਿਟਾਇਰਮੈਂਟ ਏਜ ਜਿਹੜੀ ਆ ਉਹ 65 ਸੀਗੀ ਯਾਨੀ ਕਿ ਮੈਡੀਕਲ ਦੇ ਪ੍ਰੋਫੈਸਰ ਸਾਹਿਬਾਨ ਦੀ ਏਜ ਜਿਹੜੀ ਆ ਉਹ 68 ਸਾਲ ਸੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਹੀ اہم ਫੈਸਲਾ ਲਿਆ ਗਿਆ ਅੱਜ ਅੱਜ ਉਹਨਾਂ ਦੀ ਉਮਰ ਜਿਹੜੀ ਆ ਵਧਾ ਕੇ 65 ਸਾਲ ਕੀਤੀ ਗਈ ਆ ਅੱਜ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਸਾਹਿਬਾਨ ਹੋਣਗੇ ਉਹਨਾਂ ਦੀ ਏਜ ਜਿਹੜੀ ਆ 65 ਤੋਂ ਵਧਾ ਕੇ 65 ਇਅਰ ਯਾਨੀ ਕਿ 3 ਸਾਲ ਦਾ ਉਹਨਾਂ ਨੂੰ ਵਾਅਦਾ ਦਿੱਤਾ ਗਿਆ ਹੈਗਾ ਸੋ ਇਹਦੇ ਨਾਲ ਮੈਂ ਸਭ ਦਾ ਸਾਡੇ ਮੈਡੀਕਲ ਸਟਾਫ ਦੇ ਅੰਦਰ ਜਿਹੜੇ ਪੋਸਟਾਂ ਦੀ ਘਾਟ ਸੀ ਉਹ ਵੀ ਪੂਰੀ ਹੋਊਗੀ ਕਿਉਂਕਿ ਹੁਣ ਲਗਭਗ ਕਾਫੀ ਪੋਸਟਾਂ ਖਾਲੀ ਪਈਆਂ ਸਿਗੀਆਂ ਔਰ ਔਰ ਵਾਲੇ 3 ਸਾਲਾਂ ਚ ਲਗਭਗ 41 ਮੈਡੀਕਲ ਅਧਿਆਪਕ ਜਿਹੜੇ ਰਿਟਾਇਰਮੈਂਟ ਹੋਣ ਜਾ ਰਹੇ ਸੀਗੇ ਸੋ ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਫਾਇਦਾ ਮਿਲੂਗਾ ਕਿਉਂਕਿ ਉਹਨਾਂ ਪ੍ਰੋਫੈਸਰ ਸਾਹਿਬਾਨ ਕੋਲੇ ਬਹੁਤ ਲੰਮਾ ਐਕਸਪੀਰੀਅੰਸ ਹੁੰਦਾਗਾ ਟੀਚਿੰਗ ਦਾ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਜਿਹੜਾ ਉਹਨਾਂ ਪ੍ਰੋਫੈਸਰ ਸਾਹਿਬਾਨ ਦੇ ਕੋਲੇ ਹੁੰਦਾਗਾ ਸੋ ਅਸੀਂ ਉਹਦਾ ਬਹੁਤ ਲਾਭ ਲਵਾਂਗੇ ਪੰਜਾਬ ਦੇ ਸਟੂਡੈਂਟ ਐਮਬੀਬੀਐਸ ਦੇ ਸਟੂਡੈਂਟ ਐਮਡੀ ਦੇ ਸਟੂਡੈਂਟ ਜਿਹੜੇ ਨੇਗੇ ਉਹ ਵੱਡਾ ਲਾਭ ਲੈਣਗੇ ਸੋ ਮੈਡੀਕਲ ਪ੍ਰੋਫੈਸਰਾਂ ਦੀ ਜਿਹੜੀ ਏਜ ਆ ਹੁਣ 62 ਸਾਲ ਤੋਂ ਵਧਾ ਕੇ 65 ਸਾਲ ਜਿਹੜੀ ਆ ਉਹ ਕਰ ਦਿੱਤੀ ਗਈ ਆ ਇਸ ਤੋਂ ਬਿਨਾ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਜਿਹੜੇ ਮੈਡੀਕਲ ਅਫੀਸਰ ਸੀਗੇ ਜਿਹੜੇ ਸਪੈਸ਼ਲਿਸਟ ਡਾਕਟਰ ਸੀਗੇ ਸਪੈਸ਼ਲਿਸਟ ਡਾਕਟਰ ਜਿਹੜੀ ਉਹਨਾਂ ਦੀ ਉਮਰ ਜਿਹੜੀ ਆ ਪਹਿਲਾ 58 ਸਾਲ ਦੀ ਸੀਗੀ ਸਪੈਸ਼ਲਿਸਟ ਡਾਕਟਰ ਜਿਹੜੇ ਨੇ 58 ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦੇ ਸੀਗੇ ਉਹਨਾਂ ਦੀ ਜਿਹੜੀ ਆ ਉਮਰ ਉਹਨਾਂ ਨੂੰ ਰੀ ਇੰਪਲॉयਮੈਂਟ ਦਿੱਤੀ ਜਾਊਗੀ ਉਹਨਾਂ ਦੀ ਉਮਰ ਜਿਹੜੀ ਆ ਉਹ ਵੀ 65 ਸਾਲ ਤੱਕ ਕਰ ਦਿੱਤੀ ਗਈ ਆ ਪਰ ਲੇਕਿਨ ਇਹ ਜਿਹੜੀ 58 ਤੋਂ ਬਾਅਦ ਉਹਨਦੀ ਅਪਾਇੰਟਮੈਂਟ ਹੋਊਗੀ ਉਹ ਕੰਟਰੈਕਸ਼ਨਲ ਅਪਾਇੰਟਮੈਂਟ ਹੋਊਗੀ ਉਹਨਾਂ ਨੂੰ ਲਾਸਟ ਪੇ ਡਰਾਂ ਦਾ ਜਿਹੜਾ ਫਾਰਮੂਲਾ ਹੁੰਦਾਗਾ ਉਹਦੇ ਤਹਿਤ ਪੇ ਮਿਲੂਗੀ ਸੋ ਮੈਡੀਕਲ ਸਪੈਸ਼ਲਿਸਟ ਦੀ ਕਾਟਸ ਜਿਹੜੀ ਪੂਰਾ ਕੀਤਾ ਜਾਊਗਾ ਉਹਨਦੀ ਉਮਰ ਜਿਹੜੀ ਆ 58 ਤੋਂ ਵਧਾ ਕੇ 65 ਸਾਲ ਕਰ ਦਿੱਤੀ ਗਈ ਹੈ ਸੋ ਮੈਂ ਸਮਝਦਾ ਐਜੂਕੇਸ਼ਨ ਸਿਹਤ ਦੇ ਖੇਤਰ ਦੇ ਅੰਦਰ ਸੇ ਸਵਾਮਾ ਦੇ ਖੇਤਰ ਦੇ ਅੰਦਰ ਸਾਨੂੰ ਇਹਦਾ ਬਹੁਤ ਵੱਡਾ ਲਾਭ ਜਿਹੜਾ ਉਹ ਮਿਲੂਗਾ ਕਿਉਂਕਿ 58 ਸਾਲ ਤੱਕ ਪਹੁੰਚਦਾ ਪਹੁੰਚਦਾ ਡਾਕਟਰ ਜਿਹੜਾ ਉਹਦੇ ਕੋਲ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਹੋ ਜਾਂਦਾਗਾ ਉਹ ਸਕਸਪੀਰੀਅੰਸ ਨੂੰ ਅਸੀਂ ਹੋਰ ਵੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਵਰਤਾਂਗੇ ਸੋ ਇਹ ਦੋ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਪੰਜਾਬ ਦੇ ਜਿਹੜਾ ਸਾਡਾ ਮੈਡੀਕਲ ਡਿਪਾਰਟਮੈਂਟ ਆ ਉਹਦੇ ਖੇਤਰ ਦੇ ਅੰਦਰ ਹੋਏ ਨੇਗੇ ਸੋ ਤੀਸਰਾ ਅਹਿਮ ਫੈਸਲਾ ਹੋਇਆਗਾ ਕਿ ਪੰਜਾਬ ਦੇ ਅੰਦਰ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਜਿਹੜੇ ਜ਼ਿਲ੍ਹਿਆਂ ਦੇ ਬਲਾਕ ਸੀਗੇ ਜਿਹੜੇ ਬਲਾਕ ਸੀਗੇ ਉਹਨਾਂ ਨੂੰ ਤਰਕਸੰਗਤ ਬਣਾਉਣ ਦੇ ਲਈ ਉਹਨਾਂ ਨੂੰ ਰੀਆਰਗੇਨਾਈਜ਼ ਕਰਨ ਦੇ ਲਈ ਉਹਨਾਂ ਦੇ ਅੰਦਰ ਰੈਸ਼ਨਲਾਈਜੇਸ਼ਨ ਲੈ ਕੇ ਆਉਣ ਲਈ ਕਈ ਜਗ੍ਹਾ ਤੇ ਹੋਇਆਗਾ ਜੇ ਮੈਂ ਆਪਣੇ ਦਰਸਰੂਰ ਦੀ ਗੱਲ ਕਰਾਂ ਡਿੜਬਾ ਦਾ ਇੱਕ ਬਲਾਕ ਆ ਡਿੜਬਾ ਜਿਹੜਾ ਤਿੰਨ ਹਲਕਿਆਂ ਚ ਪੈਂਦਾਗਾ ਇੱਕ ਬਲਾਕ ਸਲਾਮਚ ਪੈਂਦਾਗਾ ਇੱਕ ਲੈਰਟ ਪੈਂਦਾਗਾ ਇੱਕ ਡਿੜਬਾ ਦਾ ਬਲਾਕ ਆ ਕੋਈ ਪਿੰਡ ਐਸਡੀਐਮ ਉਹਨਾਂ ਨੂੰ ਦਿੜਬਾ ਲੱਗਦਾ ਹੈ ਪਰਨੇ ਕਿ ਕਿਤੇ ਦੂਜਾ ਹਲਕੇ ਦਾ ਲੱਗਦਾ ਹੈ ਸੋ ਬਹੁਤ ਵੱਡੀ ਇਹ ਪ੍ਰੋਬਲਮ ਸੀਗੀ ਸੋ ਇਹ ਪ੍ਰੋਬਲਮ ਨੂੰ ਹੱਲ ਕਰਦੇ ਹੋਏ ਦੁਬਾਰਾ ਜਿਹੜਾ ਅਸੀਂ ਸਾਰੇ ਰੈਸ਼ਲਾਈਜ਼ੇਸ਼ਨ ਕਰਾਂਗੇ ਡਿਪਾਰਟਮੈਂਟ ਦੀ ਬਲਾਕ ਜਿਹੜੇ ਨੇਗੇ ਉਹ ਦੁਬਾਰਾ ਉਹਨਾਂ ਨਾਲ ਤਰਕ ਸੰਗਤ ਬਣਾਇਆ ਜਾਊਗਾ ਤਾਂ ਕਿ ਜਿਹੜੀ ਗਰਾਊਂਡ ਲੈਵਲ ਤੇ ਪ੍ਰੋਬਲਮ ਆਉਦੀ ਹੈ ਉਹਦਾ ਹੱਲ ਹੋ ਸਕੇ ਸੋ ਬਹੁਤ ਸਾਰੇ ਪਿੰਡ ਕਿਸੇ ਹੋਰ ਬਲਾਕ ਨਾਲ ਜੁੜੇ ਹੋਏ ਸੀ ਪਵਾਨੀਗੜ ਦੇ ਕਾਫੀ ਸਾਰੇ ਪਿੰਡ ਜਿਹੜੇ ਦੇਗੇ ਉਸ ਨਾਮ ਨਾਲ ਜੁੜੇ ਹੋਏ ਸੀਗੇ ਜਦ ਕਿ ਉਹਨਾਂ ਨੂੰ ਜਿਹੜੇ ਕਾਉਂਟ ਪੈਂਦਾਗਾ ਸੰਰੂਪ ਪੈਂਦਾਗਾ ਸੋ ਇਹ ਸਮੱਸਿਆ ਜਿਹੜੀ ਗਰਾਊਂਡ ਲੈਵਲ ਤੇ ਆ ਰਹੀ ਸੀਗੀ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਵੱਡਾ ਫੈਸਲਾ ਹੋਇਆਗਾ ਕਿ ਅੱਜ ਤੋਂ ਬਾਅਦ ਸਾਰੇ ਰੀਆਰਗੇਨਾਈਜੇਸ਼ਨ ਐਂਡ ਰੈਸ਼ਨਲਾਈਜੇਸ਼ਨ ਆਫ ਦੀ ਜਿਹੜੀ ਡਿਪਾਰਟਮੈਂਟ ਬਲਾਕਸ ਦੀ ਪੰਜਾਬ ਚ ਹੋਊਗੀ ਸੋ ਇਹ ਵੀ ਇੱਕ अहम ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੈਬਨਿਟ ਦੇ ਅੰਦਰ ਹੋਇਆਗਾ ਇਸ ਤੋਂ ਬਿਨਾ ਪੰਜਾਬ ਦਾ ਇੱਕ ਜਿਹੜੀ OTS ਸਕੀਮ ਸੀ ਓਟੀਐ ਸਕੀਮ ਜਿਹੜੀ ਨਗਰ ਸੁਧਾਰ ٹرسٹ ਜਿਹੜੇ ਇੰਪਰੂਵਮੈਂਟ ٹرسٹ ਸੀਗੇ ਜਿਹੜੇ ਇੰਪਰੂਵਮੈਂਟ ٹرسٹ ਸੀ ਪੰਜਾਬ ਦੇ ਅੰਦਰ ਉਹਨਾਂ ਦੇ ਅੰਦਰ ਜਿਹੜੀ ਓਟੀਐ ਸਕੀਮ ਲਾਗੂ ਨਹੀਂ ਸੀਗੀ ਹਾਲਾਂਕਿ ਗਮਾਟਾ ਦੇ ਅੰਦਰ ਗਲਾਡਾ ਦੇ ਅੰਦਰ ਜਿਹੜੀ ਲਾਸਟ ਕੈਬਨਿਟ ਹੋਈ ਸੀ ਉਹਦੇ ਅੰਦਰ ਅਸੀਂ ਓਟੀਐ ਸਕੀਮ ਲੈ ਕੇ ਆਏ ਸੀਗੇ ਸੋ ਇਹ ਡਿਪਾਰਟਮੈਂਟ ਨੇ ਇਹਦੇ ਖਾਸ ਕਰਕੇ ਜਿਹੜੇ ਪੰਜਾਬ ਦੇ ਇੰਪਰੂਵਮੈਂਟ ٹرسٹ ਸੀਗੇ ਜਿਹੜੇ ਨਗਰ ਸੁਧਾਰ ਟਰੱਸਟ ਸੀ ਜੋ ਰਹਿ ਗਏ ਸੀ ਅੱਜ ਉਹਨਾਂ ਨੂੰ ਜਿਹੜੀ ਆ ਦੁਬਾਰਾ ਪਰਵਾਰਗੀ ਦਿੱਤੀ ਗਈ ਆ ਉਹਨਾਂ ਦਾ ਪੀਨਲ ਇੰਟਰਸਟ ਜਿਹੜਾ ਹੈਗਾ ਜਿਹੜਾ ਪੀਨਲ ਇੰਟਰਸਟ ਆ ਉਹ ਮਾਫ ਕੀਤਾ ਗਿਆ ਇਸੇ ਤਰ੍ਹਾਂ ਨਾਨ ਕੰਸਟ੍ਰਕਸ਼ਨ ਫੀਸ ਜਿਹੜੀ ਆ ਉਹਦੇ ਅੰਦਰ ਵੀ ਜਿਹੜੀਆਂ ਪਲੈਂਟੀਆਂ ਲਾ ਕੇ ਜਿੰਨੇ ਪੈਸੇ ਬਣਦੇ ਸੀ ਉਹਦੇ ਅੰਦਰ ਵੀ 50% ਦੀ ਛੋਟ ਦਿੱਤੀ ਗਈ ਆ ਤਾਂ ਕਿ ਜਿਹੜੇ ਪਲਾਟ ਜਿਹੜੇ ਪਲਾਟ ਹੋਲਡਰ ਸੀਗੇ ਉਹ ਕਾਫੀ ਕਿਸੇ ਦੀ ਕਿਸ ਟੁੱਟ ਗਈ ਕਿਸੇ ਡੋਰ ਟੁੱਟ ਗਈ ਆ ਜਾਂ ਕਿਸੇ ਨੇ ਕੰਸਟਰਕਸ਼ਨ ਫੀਸ ਜਮ੍ਹਾਂ ਨਾ ਕਰੋਂ ਕਰਕੇ ਅੱਧਾ ਘਰ ਬਣਿਆ ਜਾਂ ਨਹੀਂ ਬਣਾ ਸਕਿਆ ਉਹਨਾਂ ਸਾਰਿਆਂ ਨੂੰ ਮੈਂ ਸਮਝਦਾ ਪੰਜਾਬ ਦੇ ਅੰਦਰ ਵੱਡੀ ਰਾਹਤ ਆ ਅੱਜ ਪੰਜਾਬ ਦੇ ਹਰੇਕ ਨਗਰ ਸੁਧਾਰ ਟਰੱਸਟ ਦੇ ਅੰਦਰ ਕਾਫੀ ਸਾਰੇ ਪਲਾਟ ਜਿਹੜੇ ਨੇ ਕਿ ਉਹ ਪਏ ਸੀਗੇ ਉਹ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਕਬਡੀ ਰਾਹਤ ਹੋਊਗੀ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਇੱਕ ਫਾਇਦਾ ਉਹ ਉਠਾਉਣਗੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਲੈਂਦੇ ਆ ਕਿ ਪੰਜਾਬ ਦੇ ਅੰਦਰ ਜਿਹੜਾ ਇਕੋ ਇਕੋਸਿਸਟਮ ਜਿਹੜਾ ਜ਼ੋਨ ਸੀਗਾ ਉਹਦੇ ਅੰਦਰ 100 ਮੀਟਰ ਦੀ ਜਿਹੜੀ ਹੱਦ ਸੀ ਇਕੋ ਸਵੇਦਨਸੀਲ ਜ਼ੋਨ ਇਕੋ ਸੈਂਸਟਿਵ ਜ਼ੋਨ ਜਿਹੜੂ ਆਪਾਂ ਕਹਿ ਰਹੇ ਆ ਇਕੋ ਸਵੇਦਨਸੀਲ ਜ਼ੋਨ ਸੀ ਉਹ ਅਸੀਂ ਆਨਰੇਬਲ ਸੁਪਰੀਮ ਕੋਰਟ ਦੇ ਅੰਦਰ ਸਬਮਿਟ ਕੀਤਾ ਸੀਗਾ ਸੋ ਆਨਰੇਬਲ ਸੁਪਰੀਮ ਕੋਰਟ ਦੇ ਆਧਾਰ ਦੇ ਉੱਤੇ ਅਸੀਂ ਅੱਜ ਦੁਬਾਰਾ ਇਸ ਨੂੰ ਪੰਜਾਬ ਕੈਬਨਿਟ ਚ ਪਾਸ ਕੀਤਾਗਾ ਸੋ 100 ਮੀਟਰ ਦਾ ਘੇਰਾ ਇਕੋ ਸੂਵਰਨਿਟੀ ਜ਼ੋਨ ਜਿਹੜਾ ਉਹ ਐਲਾਨਿਆ ਗਿਆਗਾ ਹੁਣ ਇਹ ਕੈਬਨਿਟ ਦੇ ਪਾਸ ਕੀਤਾ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਮਿਨਿਸਟਰੀ ਆਫ এনवायरमेंटਲ ਉਹਨੂੰ ਭੇਜਾਂਗੇ ਉਸ ਤੋਂ ਬਾਅਦ ਪਰਿਵਾਰਕੀ ਬਿਲਨ ਦੇ ਬਾਅਦ ਇਹ ਪੰਜਾਬ ਚ ਲਾਗੂ ਹੋਊਗਾ ਇਸ ਤੋਂ ਬਿਨਾ ਜੇ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਸੀ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਇਲੈਕਸ਼ਨ ਲੜ ਰਹੀ ਸੀ ਤਾਂ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਦੋ ਤਸਵੀਰਾਂ ਪੇਸ਼ ਕੀਤੀਆਂ ਸੀ ਦੋ ਥਾਟ ਪੇਸ਼ ਕੀਤੇ ਸਿਗੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਔਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਦਫ਼ਤਰ ਚ ਲੱਗੀ ਹੋਈ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਅੱਜ ਪੰਜਾਬ ਦੇ ਹਰੇਕ ਡਿਪਾਰਟਮੈਂਟ ਚ ਲੱਗੀ ਹੋਈ ਆ ਅੱਜ ਪੰਜਾਬ ਦੇ ਅੰਦਰ ਅਸੀਂ ਦੋ ਦੋ ਚੀਜ਼ਾਂ ਨੂੰ ਲੈ ਕੇ ਚੱਲ ਰਹੇ ਆ ਕਿ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਹੋਊਗਾ ਔਰ ਦੂਸਰਾ ਜੋ ਬਾਬਾ ਸਾਹਿਬ ਪੀਮਰਾਓ ਅੰਬੇਡਕਰ ਜੀ ਸੋਚ ਆ ਉਹ ਸੀ ਪੜਾਈ ਆ ਆਮ ਆਦਮੀ ਪਾਰਟੀ ਨੇ ਬਹੁਤ ਲੰਬਾ ਅਰਸਾ ਹੋ ਗਿਆ ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਸੀ। ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋਏ ਸੀਗੇ ਪਰ ਲੇਕਿਨ ਜਿਲ੍ਹਿਆਂ ਦੇਸ਼ਪਰ ਦੀਆਂ ਹਾਈ ਕੋਰਟਸ ਨੇ ਜੇ ਦੇਸ਼ਪਰ ਦੀਆਂ ਹਾਈ ਕੋਰਟਸ ਦੇ ਅੰਦਰ ਜਿਹੜੀ ਐਡਵੋਕੇਟਸ ਦੀ ਭਰਤੀ ਹੁੰਦੀ ਆ ਜਿਹੜੀ ਸਰਕਾਰੀ ਵਕੀਲਾਂ ਦੀ ਭਰਤੀ ਹੁੰਦੀ ਆ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਰਿਜ਼ਰਵੇਸ਼ਨ ਨਹੀਂ ਹੈਗੀ। ਪੂਰੇ ਦੇਸ਼ ਪਰ ਦੇ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਦੀ ਰਿਜ਼ਰਵੇਸ਼ਨ ਨਹੀਂ ਹੈਗੀ ਜਦੋਂ ਐਡਵੋਕੇਟ ਐਕਟ 2017 ਆਇਆ ਸੀਗਾ ਜਦੋਂ ਐਡਵੋਕੇਟ ਐਕਟ 217 ਆਇਆ ਸੀਗਾ ਤਾਂ ਉਸ ਸਮੇਂ ਪੰਜਾਬ ਵਿਧਾਨ ਸਭਾ ਚ ਪਹਿਲੀ ਵਾਰ ਚੁਣ ਕੇ ਆਇਆ ਸੀ ਪਹਿਲੀ ਵਾਰ ਚੁਣ ਕੇ ਆਇਆ ਸੀ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀਗਾ ਔਰ ਕਾਂਗਰਸ ਪਾਰਟੀ ਨੇ ਐਡਵੋਕੇਟ ਐਕਟ 217 ਜਦੋਂ ਲੈ ਕੇ ਆਏ ਤਾਂ ਮੈਂ ਉਸੇ ਸਮੇਂ ਮੇਰੀ ਮੇਡਨ ਸਪੀਚ ਸੀ ਪੰਜਾਬ ਵਿਧਾਨ ਸਭਾ ਦੇ ਅੰਦਰ ਮੈਂ ਉਸ ਮੇਡਨ ਸਪੀਚ ਦੇ ਅੰਦਰ ਪਹਿਲੀ ਵਾਰ ਬੋਲਦਿਆਂ ਉਸ ਸਮੇਂ ਦੀ ਸਰਕਾਰ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਇਹ ਬੇਨਤੀ ਕੀਤੀ ਸੀਗੀ ਕਿਹਦੇ ਵਿੱਚ ਸੁਧਾਰ ਕਰਕੇ 25% ਰਿਜ਼ਰਵੇਸ਼ਨ ਜਿਹੜੀ ਆ ਉਹ ਐਸ்சி ਐਸਟੀ ਦੇ ਲਈ ਲਾਗੂ ਕੀਤੀ ਜਾਵੇ ਤੇ ਮੇਰੀ ਡਿਮਾਂਡ ਸੀਗੀ 2017 ਦੇ ਅੰਦਰ ਪਰ ਲੇਕਿਨ ਉਸ ਸਮੇਂ ਕਿਉਂਕਿ ਰਾਜੇ ਰਣਵਾਇਆ ਦੀ ਸਰਕਾਰ ਸੀ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਿਹੜੀ ਦੇਸ਼ ਦੇ ਅੰਦਰ ਐਂਟੀ ਦਲਤ ਪਾਰਟੀ ਜਾਣੀ ਜਾਂਦੀ ਆ ਜਿਹੜੀ ਹਮੇਸ਼ਾ ਨਹੀਂ ਦਲਤਾਂ ਦੇ ਖਿਲਾਫ ਫੈਸਲੇ ਲੈ ਰਹੀ ਆ ਸੋ ਉਸ ਵੇ ਕੋਈ ਵੀ 5 ਸਾਲ ਸਾਡੀ ਡਿਮਾਂਡ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਚ ਜਦੋਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਲੋਕਾਂ ਦੇ ਦੁਆਰਾ ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਪੰਜਾਬ ਦੇ ਅੰਦਰ ਮੌਕਾ ਦਿੱਤਾ ਤਾਂ ਅਸੀਂ ਉਸ ਸਮੇਂ ਵੀ ਇਹ ਪੰਜਾਬ ਦੇ ਲੋਕਾਂ ਨਾਲ ਖਾਸ ਕਰਕੇ ਪੰਜਾਬ ਦੇ ਸ਼ੈਡਿਊਲ ਕਾਸ ਸ਼ੈਡਿਊਲ ਡਰਾਈਵਰਸ ਪੰਜਾਬ ਦੇ ਜਨਜਾਤੀ ਅਨੁਸੂਚਿਤ ਜਨਜਾਤੀਆਂ ਦੇ ਨਾਲ ਅਸੀਂ ਇੱਕ ਵੱਡਾ ਵਾਅਦਾ ਕੀਤਾ ਸੀਗਾ ਕਿ ਜਦੋਂ ਅਸੀਂ ਸੱਤਾ ਬਚਾਵਾਂਗੇ ਤਾਂ ਤੁਹਾਡੇ ਬੱਚੇ ਆ ਤੁਹਾਡੇ ਬੱਚਿਆਂ ਨੂੰ ਜਿਹੜਾ ਹਾਈ ਕੋਰਟ ਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੇਵਾਂਗੇ ਕਿਉਂਕਿ ਹਾਈ ਕੋਰਟ ਦਾ ਜੱਜ ਤਾਂ ਬਣੂਗਾ ਆਨਰੇਬਲ ਸੁਪਰੀਮ ਕੋਰਟ ਦਾ ਜੱਜ ਤਾਂ ਬਣੂਗਾ ਕੋਈ ਐਸਸੀ ਕਮਿਊਨਿਟੀ ਦਾ ਬੰਦਾ ਜੇਕਰ ਪਹਿਲਾਂ ਸਰਕਾਰੀ ਵਕੀਲਾ ਤੇ ਰਿਜ਼ਰਵੇਸ਼ਨ ਹੋਊਗੀ ਪਰ ਲੇਕਿਨ ਅਫਸੋਸ ਦਲਤਾਂ ਦੇ ਨਾਂ ਤੇ ਬਾਬਾ ਸਾਹਿਬ ਭੀਮrao ਅਮੇੜਕਰ ਜੀ ਦੇ ਨਾਂ ਤੇ 75 ਸਾਲ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਕਿੰਨੇ ਸਾਲ ਭਾਰਤੀ ਜਨਤਾ ਪਾਰਟੀ ਅਕਾਲੀਦਰ ਵੋਟਾਂ ਲੈਂਦੇ ਰਹੇ ਪਰ ਲੇਕਿਨ ਦਲਤ ਵਰਗ ਦੀ ਬਾਹ ਕਿਸੇ ਨੇ ਨਹੀਂ ਫੜੀ ਕਿਸੇ ਨੇ ਨਹੀਂ ਸੋਚਿਆ ਕਿ ਅਸੀਂ ਦਲਤਾਂ ਦੇ ਪਰੇ ਲਿਖੇ ਬੱਚਿਆਂ ਨੂੰ ਅੱਛੀਆਂ ਪੋਸਟਾਂ ਤੇ ਲਾ ਦਈਏ हाँ रिजर्वेशन देंद्र रहे हैं कि फोरथ क्लास कित थर्ड क्लास पर लेकिन क्लास वन अफसर के अंदर जी कि मैं समझना कि देश के दे अंदर दे जस्टिस अंदर एक रिजरवेशन देन दे दे की गल्क इन्होंने कदम प्रवान नहीं की सा आई भी सौ अंदर आम आदमी पार्टी की सरकार आई साडे कौमी कन्वीनर अरविंद केजरीवाल जी ने और पंजाब के मुख्य सरदार भगवंत सि मान जी तुरंत ऑर्डर दता कि जिथे सरकारी वकील वकीलों दामिया नेगिया खास करके हाईकोर्ट के अंदर ਉਥੇ ਤੁਰੰਤ ਜੜੀਆ ਪ੍ਰੋਵੀਜ਼ਨ ਕੀਤੀ ਜਾਵੇ ਅਸੀਂ 211 ਦੇ ਉਸ ਜਿਹੜਾ ਐਕਟ ਸੀਗਾ ਉਹਦੇ ਅੰਦਰ ਸੋਧ ਲੈ ਕੇ ਆਂਦੀਆਂ ਔਰ 58 ਪੋਸਟਾਂ ਦਾ 58 ਪੋਸਟਾਂ ਉਸ ਸਮੇਂ ਚਾਹੇ ਉਹ ਸੀਨੀਅਰ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਅਸਿਸਟੈਂਟ ਐਡਵੋਕੇਟ ਜਨਰਲ ਦੀ ਗੱਲ ਹੋਵੇ ਐਡਵੋਕੇਟ ਆਨ ਰਿਕਾਰਡ ਦੀ ਗੱਲ ਹੋਵੇ ਇਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੀ ਪ੍ਰੋਵੀਜ਼ਨ ਜਿਹੜੀ ਆ ਪਹਿਲੀ ਵਾਰ ਇਤਿਹਾਸਿਕ ਤੌਰ ਤੇ ਤੁਸੀਂ ਐਕਟ ਪੜ੍ਹ ਕੇ ਦੇਖ ਲਓ ਕਿ ਇਤਿਹਾਸਿਕ ਤੌਰ ਤੇ ਇੱਕ ਵੱਡਾ ਫੈਸਲਾ ਪੰਜਾਬ ਦੇ ਦਲਤਾਂ ਦੇ ਹੱਕ ਵਿੱਚ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀਆਂ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਅਰਵਿੰਦ ਕੇਜਰੀਵਾੜੀ ਨੇ ਲਿਆ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਉਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਜਿਹੜੀ ਆ 58 ਪੋਸਟਾਂ ਕੀਤੀਆਂ ਪਰ ਲੇਕਿਨ ਕਰੀਟੇਰੀਆ ਕੀ ਸੀਗਾ ਉਹਦੇ ਅੰਦਰ ਕਰੀਟੇਰੀਆ ਸੀਗਾ ਜੇ ਸੀਨੀਅਰ ਐਡਵੋਕੇਟ ਜਨਰਲ ਉਹਦੇ ਲਈ ਇਨਕਮ ਜਿਹੜੀ ਆ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਐਡਵੋਕੇਟ ਜਨਰਲ ਦੇ ਲਈ ਸੀਨੀਅਰ ਐਡਵੋਕੇਟ ਜਨਰਲ ਦੇ ਲਈ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਇਸੇ ਤਰੀਕੇ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਿਆ ਹੋਵੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਿਆ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਿਆ ਅਸਿਸਟੈਂਟ ਐਡਵੋਕੇਟ ਜਨਰਲ ਲਈ 3.5 ਲੱਖ ਰੁਪਿਆ ਐਡਵੋਕੇਟਾਂ ਦਾ ਰਿਕਾਰਡ ਲਈ ਦੁੱਤ ਲੋਕ ਰੱਖਿਆ ਰਿਸੀ ਕੁਝ ਵੀ ਇਹ ਜਿਹੜੀਆਂ ਸ਼ਰਤਾਂ ਸੀਗੀਆਂ ਇਹ 2017 ਦੇ ਐਕਟ ਵਿੱਚ ਸੀ ਗਿਆ ਜਦੋਂ ਅਸੀਂ ਦੇਖਿਆ ਜਦੋਂ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਤਾਂ ਉਹਨਾਂ 52 ਪੋਸਟਾਂ ਦੇ ਵਿੱਚੋਂ ਤਾਂ ਉਹਨਾਂ 52 ਪੋਸਟਾਂ ਦੇ ਵਿੱਚੋਂ 15 ਪੋਸਟਾਂ ਖਾਲੀ ਰਹਿ ਗਈਆਂ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਦੇਖਿਆ ਕਿਉਂ ਖਾਲੀ ਰਹਿ ਜਾਂ ਰਹੀਆਂ ਸੋ ਅਸੀਂ ਦੇਖਿਆ ਕਿ ਜਿਹੜਾ ਕਰਟੇਰੀਆ ਜੋ ਇਨਕਮ ਟੈਕਸ ਦਾ ਕਰਟੇਰੀਆ 2017 ਦੇ ਐਕਟ ਕੀਤਾ ਗਿਆ ਸੀਗਾ ਉਹਦੇ ਮੁਤਾਬਕ ਐਲੀਜੀਬਲ ਕੈਂਡੀਡੇਟ ਜਿਹੜੇ ਸੀ ਨਹੀਂ ਮਿਲੇ ਸੋ ਇਹ ਅੱਜ ਬਹੁਤ ਵੱਡਾ ਫੈਸਲਾ ਹੋਇਆਗਾ ਅੱਜ ਇਹ ਵੀ ਇਤਿਹਾਸਿਕ ਫੈਸਲਾ ਗਿਆ ਕਿ ਅੱਜ ਜਿੰਨੀ ਵੀ ਅਸੀਂ ਇਨਕਮ ਦੀ ਸ਼ਰਤ ਰੱਖੀ ਹੋਈ ਸੀਗੀ ਖਾਸ ਕਰਕੇ ਜੋ ਜਨਰਲ ਵਰਗ ਦੇ ਲਈ ਉਹਦੇ ਵਿੱਚ ਅਸੀਂ ਬਹੁਤ ਵੱਡੀ ਸੋਧ ਕੀਤੀ ਆ ਅੱਜ ਤੋਂ ਬਾਅਦ ਜਿੰਨੇ ਵੀ ਸ਼ੈਡਿਊਲ ਕਾਸ ਸ਼ੈਡਿਊਲ ਟ੍ਰਾਈਬਸ ਦੇ ਕੈਂਡੀਡੇਟ ਹੋਣਗੇ ਉਹਨਾਂ ਦੀ ਇਨਕਮ ਟੈਕ ਜਿਹੜਾ ਉਹ ਅੱਧਾ ਹੋਊਗਾ ਯਾਨੀ 20 ਲੱਖ ਦੀ ਪ੍ਰੋਵੀਜ਼ਨ ਦੇ ਵਿੱਚ 10 ਲੱਖ ਰੁਪਇਆ ਔਰ 15 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 7.5 ਲੱਖ ਰੁਪਇਆ ਔਰ 10 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 5 ਲੱਖ ਰੁਪਇਆ 7 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 3.5 ਲੱਖ ਰੁਪਇਆ ਔਰ 3.5 ਲੱਖ ਦੀ ਪ੍ਰੋਵੀਜ਼ਨ ਚ 1.75 ਲੱਖ ਰੁਪਇਆ ਇਹ ਅਸੀਂ ਅੱਜ ਕਰੀਰੀਅਰ ਚ ਵੱਡੀ ਛੋੜ ਦਿੱਤੀ ਆ ਤਾਂ ਕਿ ਜਿਹੜੀਆਂ 15 ਪੋਸਟਾਂ ਖਾਲੀ ਲੱਗੀਆਂ ਭਰੀਆਂ ਜਾ ਸਕਣ ਨਹੀਂ ਤਾਂ ਅਸੀਂ ਵੀ ਕਿਉਂਕਿ ਲੋਕਾਂ ਨੂੰ ਥੋੜੀ ਪਤਾ ਸੀਗਾ ਅਸੀਂ ਵੀ ਕੋਈ ਨਾ ਕੋਈ ਲੱਭ ਕੇ ਅਸੀਂ ਵੀ ਨਾ ਰੱਖਦੇ ਪਰ ਲੇਕਿਨ ਮੈਂ ਸਮਝਦਾ ਕਿ ਇਮਾਨਦਾਰ ਸੋਚ ਆ ਅੱਜ ਮੈਂ ਸਲੂਟ ਕਰਦਾ ਸਾਡੇ ਕੌਮਿਕ ਕਨਵੀਨਰ ਅਰਵਿੰਦ ਕੇਜਰੀਬਾਲ ਜੀ ਨੂੰ ਔਰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਇੱਕ ਵਾਰ ਫੇਰ ਪੰਜਾਬ ਦੇ ਦਲਤਾਂ ਦੇ ਪ੍ਰਤੀ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਇੱਕ ਵਾਰ ਜਿਹੜਾ ਦਰ ਦਖਾਇਆਗਾ ਕਿ ਅਸੀਂ ਤੁਹਾਡੀਆਂ ਪੋਸਟਾਂ ਖਾਲੀ ਨਹੀਂ ਛੱਡ ਦੇਵਾਂਗੇ ਨਹੀਂ ਤਾਂ ਬਹੁਤ ਵੱਡਾ ਬੈਕਲੌਗ ਖਾਲੀ ਰਹਿੰਦਾ ਸੀਗਾ ਪਰ ਲੇਕਿਨ ਜਦੋਂ ਇਹ ਸਾਡੇ ਧਿਆਨ ਚ ਆਇਆ ਕਿ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਜਿਹੜਾ ਕਰਾਈਟੇਰੀਆ ਜਿਹੜਾ ਉਹ ਅੱਜ ਉਹਨੂੰ ਰਿਲੈਕਸ ਕੀਤਾ ਗਿਆ ਕਰਾਈਟੇਰੀਆ ਘਟਾਇਆ ਗਿਆ ਸੋ ਅੱਜ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਦਲਤ ਵਰਗੇ ਦੇ ਸਾਰੇ ਐਡਵੋਕੇਟ ਪੰਜਾਬ ਦੇ ਸਾਰੇ ਵਕੀਲ ਜਿਹੜੇ ਅਨਸੂਚਿਤ ਜਾਤੀ ਜਨ ਜਾਤੀਆਂ ਚੋਂ ਆਉਦੇ ਨੇਗੇ ਅੱਜ ਉਹ ਵੀ एलिजिਬਲ ਹੋ ਗਏ ਨੇਗੇ ਕਿਉਂਕਿ ਇਹਦਾ ਬਹੁਤ ਘੱਟ ਆਮਦਨ ਹੈ ਕਿ ਇੰਨੀ ਆਮਦਨ ਤਾਂ ਹਰੇਕ ਬੈਸਮਨ ਐਡਵੋਕੇਟ ਦੀ ਹੁੰਦੀ ਆ ਸੋ ਇਹਦੇ ਵਿੱਚ ਇੱਕ ਵੱਡਾ ਬਦਲਾਅ ਹੋਇਆਗਾ ਸੋ ਮੈਂ ਇੱਕ ਵਾਰ ਫੇਰ ਸਾਡੇ ਕੌਮੀ ਕਮਿਸ਼ਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਮੂਹ ਵਕੀਲਾਂ ਵੱਲੋਂ ਧੰਨਵਾਦ ਕਰਨਾ ਚਾਹਨਾਗਾ ਕਿ ਅੱਜ ਉਹਨਾਂ ਨੇ ਕ੍ਰਾਈਟੇਰੀਆ ਜਿਹੜਾ ਰਿਲੈਕਸ ਕੀਤਾਗਾ ਹੋਰ ਜਿਹੜੀਆਂ 15 ਪੋਸਟਾਂ ਖਾਲੀ ਪਈਆਂ ਰਹਿ ਗਈਆਂ ਉਹ ਵੀ ਭਰਿਆ ਜਾਣਗੀਆਂ ਕਿਉਂਕਿ ਅੱਜ ਮੈਨੂੰ ਬੇਹਦ ਖੁਸ਼ੀ ਆ ਇਸ ਗੱਲ ਦੀ ਕਿਉਂਕਿ ਇਹ ਕਾਰਜ ਜਿਹੜਾ ਇਹ ਕੰਮ ਔਨ ਬਿਹਫ ਆਫ ਐਡਵੋਕੇਟ ਔਨ ਬਿਹਫ ਆਫ ਅਨੁਸੂਚਿਤ ਜਾਤੀ ਜਨ ਜਾਤੀ ਐਡਵੋਕੇਟ ਇਹਦੀ ਸ਼ੁਰੂਆਤ ਜਿਹੜੀ ਆ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ 2017 ਚ ਮੈਂ ਕੀਤੀ ਸੀਗੀ ਔਰ 22 2022 ਦੇ ਅੰਦਰ ਇਹ ਐਡਵੋਕੇਟ ਜਿਹੜਾ ਕਾਨੂੰਨ ਆ ਉਹਦੇ ਅੰਦਰ ਸੰਸ਼ੋਧ ਜਿਹੜੀ ਆ ਉਹ ਸਰਕਾਰ ਵੱਲੋਂ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਅੱਜ ਮੈਨੂੰ ਇਸੇ ਕਰਕੇ ਇੰਨੀ ਖੁਸ਼ੀ ਆ ਕਿ ਮੈਂ ਅੱਜ ਜਿਹੜੀ ਉਹ ਪੋਸਟਾਂ ਖਾਲੀ ਸੀਗੀਆਂ ਉਹਨਾਂ ਨੂੰ ਭਰਨ ਦਾ ਵੀ ਰਾ ਜਿਹੜਾ ਅੱਜ ਪਦਰਾ ਹੋਇਆਗਾ ਬਹੁਤ ਬਹੁਤ ਧੰਨਵਾਦੀ ਥੈਂਕ ਯੂ